ਪੰਜਾਬ ਵਿੱਚ ਮੀਂਹ ਨਾਲ ਹੋਵੇਗਾ ਜਲਥਲ, ਅਗਲੇ ਅਠਤਾਲੀ ਘੰਟਿਆਂ ਦੀ ਅਪਡੇਟ, ਵੀਹ ਤੋਂ ਇੱਕੀ ਜੁਲਾਈ ਮੌਸਮ ਦੀ ਵੱਡੀ ਚੇਤਾਵਨੀ। ਦੇਖੋ ਕਿੱਥੇ ਕਿੱਥੇ ਹੋਵੇਗੀ ਬਾਰਿਸ਼, ਮੌਸਮ ਨੂੰ ਲੈ ਕੇ ਅਲਰਟ ਹੋਏ ਹਨ ਜਾਰੀ। ਮੌਸਮ ਸੰਬੰਧੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਮੌਸਮ ਬਦਲਦਾ ਹੋਇਆ ਨਜ਼ਰ ਆਵੇਗਾ ਤੇ ਲੋਕਾਂ ਨੂੰ ਗਰਮੀ ਤੋਂ ਜਿਹੜੀ ਹੈ ਰਾਹਤ ਮਿਲਦੀ ਹੋਈ ਉਮੀਦ ਨਜ਼ਰ ਆਵੇਗੀ। ਤਾਂ ਮੌਸਮ ਲੈ ਕੇ ਕਿੱਥੇ ਕਿੱਥੇ ਹੋਵੇਗੀ ਬਾਰਿਸ਼, ਇਸ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਪੰਜਾਬ ਵਿੱਚ ਐਤਵਾਰ ਨੂੰ ਇੰਨੇ ਦਿਨੀ ਭਾਰੀ ਮੀਂਹ ਦੀ ਚੇਤਾਵਨੀ। ਜੀ ਹਾਂ, ਦੇਖ ਸਕਦੇ ਹੋ ਮੀਂਹ ਦੀ ਚੇਤਾਵਨੀ ਹੈ, ਜਿਹੜੇ ਜਾਣੀ ਕਿ ਕਿਹੜੇ ਜ਼ਿਲ੍ਹਿਆਂ ਵਿੱਚ ਬਾਰਿਸ਼ ਦੀ ਸੰਭਾਵਨਾ ਦੱਸੀ ਜਾ ਰਹੀ ਹੈ, ਉਸ ਬਾਰੇ ਵੱਡੀ ਅਪਡੇਟ ਤੁਹਾਨੂੰ ਸਾਂਝੀ ਕਰਾਂਗੇ ਜੀ। ਮੌਸਮ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੰਜਾਬ 'ਚ ਅਗਲੇ ਚੌਵੀ ਤੋਂ ਛੱਤੀ ਘੰਟਿਆਂ ਦੌਰਾਨ ਕਈ ਥਾਵਾਂ 'ਤੇ ਹਲਕੀ ਬਾਰਿਸ਼ ਦੀ ਹੋਣ ਦੀ ਸੰਭਾਵਨਾ ਹੈ। ਇਸ ਤੋਂ ਬਾਅਦ ਵੀਹ ਜੁਲਾਈ ਦੀ ਰਾਤ ਤੋਂ ਪੰਜਾਬ ਦੇ ਉੱਤਰੀ ਉੱਤਰੀ ਅਤੇ ਪੂਰਬੀ ਭਾਗਾਂ ਵਿੱਚ ਮੀਂਹ ਪੈਣ ਦੀਆਂ ਪੂਰੀਆਂ ਸੰਭਾਵਨਾ ਹਨ। ਪੰਜਾਬ ਵਿੱਚ ਇੱਕੀ ਤੋਂ ਵੀਹ, ਇੱਕੀ, ਬਾਈ ਜੁਲਾਈ ਨੂੰ, ਜੀ ਹਾਂ, ਪੰਜਾਬ ਦੇ ਵਿੱਚ ਮੌਸਮ ਵਿਭਾਗ ਨੂੰ ਲੈ ਕੇ ਅਲਰਟ ਜਿਹੜੇ ਨੇ ਜਾਰੀ ਹੋਏ ਹਨ। ਇੱਕੀ ਬਾਈ ਜੁਲਾਈ ਨੂੰ ਜ਼ਿਆਦਾਤਰ ਥਾਵਾਂ 'ਤੇ ਅਤੇ ਵੀਹ ਤੋਂ ਤੇਈ ਜੁਲਾਈ ਤੱਕ ਕੁਝ ਥਾਵਾਂ 'ਤੇ ਬਾਰਿਸ਼ ਹੋਣ ਦੇ ਸੰਕੇਤ ਜਿਹੜੇ ਨੇ ਮਿਲ ਰਹੇ ਨੇ ਜੀ ਮੌਸਮ ਵਿਭਾਗ ਦੇ ਵੱਲੋਂ, ਜਿਸ ਬਾਰੇ ਜਾਣਕਾਰੀ ਸਾਂਝੀ ਕਰ ਰਹੇ ਹਾਂ। ਵੱਡੀ ਖਬਰ ਇਸ ਵੇਲੇ ਤੁਸੀਂ ਜਿਹੜੀ ਆ ਦੇਖ ਸਕਦੇ ਹੋ, ਮੌਸਮ ਨੂੰ ਲੈ ਕੇ ਅਪਡੇਟਸ ਜਿਹੜੀ ਆ ਸਾਂਝੀ ਆ ਰਹੀ ਹੈ। ਵੱਡੀ ਖਬਰ ਦੇਖ ਸਕਦੇ ਹੋ, ਵੀਹ ਤੋਂ ਤੇਈ ਜੁਲਾਈ ਤੱਕ ਕੁਝ ਥਾਵਾਂ 'ਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ। ਮੌਸਮ ਨੂੰ ਲੈ ਕੇ ਆਈ ਵੱਡੀ ਖਬਰ, ਜਿਸ ਬਾਰੇ ਜਾਣਕਾਰੀ ਸਾਂਝੀ ਕਰ ਰਹੇ ਹਾਂ। ਹੁਸ਼ਿਆਰਪੁਰ, ਨਵਾਂਸ਼ਹਿਰ, ਸ਼੍ਰੀ ਫਤਿਹਗੜ੍ਹ ਸਾਹਿਬ, ਮੋਹਾਲੀ, ਰੋਪੜ ਜ਼ਿਲ੍ਹਿਆਂ ਵਿੱਚ ਆਲੇ ਦੁਆਲੇ ਦੇ ਇਲਾਕਿਆਂ ਵਿੱਚ ਇੱਕ ਤੋਂ ਦੋ ਥਾਵਾਂ 'ਤੇ ਬਹੁਤ ਭਾਰੀ ਮੀਂਹ ਪੈਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ, ਜਿਸ ਨਾਲ ਦੌਰਾਨ ਪੰਜਾਬ ਦੇ ਜ਼ਿਆਦਾਤਰ ਜ਼ਿਲ੍ਹਿਆਂ ਵਿੱਚ ਦਿਨ ਦਾ ਤਾਪਮਾਨ ਬੱਤੀ ਤੋਂ ਚੌਂਤੀ ਡਿਗਰੀ ਸੈਲਸੀਅਸ ਦੇ ਵਿਚਕਾਰ ਦਰਜ ਰਹੇਗਾ। ਹੋਰ ਜਾਣਕਾਰੀ ਜਾਣਨ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਵੱਡੀ ਅਪਡੇਟ ਵਿੱਚ, ਤਦ ਤੱਕ ਲਈ ਧੰਨਵਾਦ ਜੀ ਸਾਰਿਆਂ ਦਾ।